ਆਪਣੀ Girlfriend ਨਾਲ ਹੋਰ ਕਿਸੇ ਨੂੰ ਨਹੀਂ ਬਰਦਾਸ਼ਤ ਕਰ ਸਕਿਆ ਇਹ ਦ*ਰਿੰਦਾ। ਦੋਸਤ ਨਾਲ ਮਿਲ ਕੇ ਸਹੇਲੀ ਦੇ ਦੋਸਤ ਦਾ ਜੋ ਹਾਲ ਕੀਤਾ, ਸੁਣ ਕੇ ਹੋ ਜਾਣਗੇ ਤੁਹਾਡੇ ਵੀ ਰੋਂਗਟੇ ਖੜੇ। ਵੇਖੋ ਵਿਸ਼ੇਸ਼ ਰਿਪੋਰਟ ਹਰਪਾਲ ਸਿੰਘ ਦੀ।
ਹਾਂਜੀ, ਕੱਲ੍ਹ ਬਾਈ ਤਰੀਕ ਨੂੰ ਸਵੇਰੇ ਅਰਲੀ ਮਾਰਨਿੰਗ ਤਕਰੀਬਨ ਦੋ ਢਾਈ ਦੇ ਵਜੇ ਦੋ ਢਾਈ ਵਜੇ ਇੱਕ ਦਲਾਵਰ ਸਿੰਘ ਨਾਮ ਦੇ ਮੁੰਡੇ ਦਾ ਕਤਲ ਕਰ ਦਿੱਤਾ ਗਿਆ ਸੀ ਤੇ ਇੱਕ ਉਹਦੇ ਨਾਲ ਜਿਹੜਾ ਮੁੰਡਾ ਜਿਹੜਾ ਉਹਦਾ ਨਾਲ ਜਿਹੜਾ ਰਾਈਡਰ ਸੀਗਾ ਸਕੂਟਰੀ ਤੇ, ਉਹਨੂੰ ਜ਼ਖਮੀ ਕਰਤਾ ਸੀਗਾ। ਤੇ ਉਸੇ ਸਬੰਧ ਦੇ ਵਿੱਚ ਜਿਹੜਾ ਅ, ਜ਼ੀਰਕਪੁਰ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਚੌਵੀ ਘੰਟੇ ਤੋਂ ਪਹਿਲਾਂ ਪਹਿਲਾਂ ਜਿਹੜਾ ਇਹ ਜਿਹੜਾ ਅ, ਜਿਹੜੀ ਅ, ਅੰਨੇ ਕਤਲ ਦੀ ਜਿਹੜੀ ਗੁੱਥੀ ਸੀ, ਉਹਨੂੰ ਸੁਲਝਾਉਂਦੇ ਹੋਏ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਜਿਹੜਾ ਇੱਕ ਪਹਿਲਾ ਦੋਸ਼ੀ ਹੈ ਸੋਨੂ ਹੈ, ਇਹ ਆਪਣਾ ਪੰਚਕੂਲਾ ਦਾ ਰਹਿਣ ਵਾਲਾ ਤੇ ਪਿੱਛੋਂ ਇਹ ਮਨੀ ਮਾਜਰੇ ਦਾ ਰਹਿਣ ਵਾਲਾ ਹੈ। ਜਿਹੜਾ ਦੂਸਰਾ ਦੋਸ਼ੀ ਹੈ ਇਹ ਵਰੁਣ ਰਾਏ ਹੈ, ਇਹ ਬੇਸਿਕਲੀ ਦਿੱਲੀ ਦਾ ਰਹਿਣ ਵਾਲਾ, ਬਟ ਇਹ ਇੱਥੇ ਰੈਂਟ ਤੇ ਰਹਿ ਰਿਹਾ ਸੀਗਾ। ਅ, ਦੋਨੋਂ ਜੀ ਕੋਈ ਕੰਮ ਨਹੀਂ ਕਰਦੇ ਗੇ। ਇਹ ਜਿਹੜਾ ਤਾਂ ਸੀਗਾ ਵਰੁਣ, ਪਹਿਲਾਂ ਇਹ ਰੇਹੜੀ ਲਾਉਂਦਾ ਰਿਹਾ, ਬਟ ਉਹ ਵੀ ਇਹਨਾਂ ਨੇ ਕੰਮ ਛੱਡਤਾ ਸੀਗਾ, ਤੇ ਜਿਹੜਾ ਸੋਨੂ ਆ ਇਹ ਵੀ ਕੋਈ ਕੰਮ ਨਹੀਂ ਕਰਦੇ। ਹਾਂ, ਕਤਲ ਦਾ ਕਾਰਨ ਇਹ ਸੀਗਾ ਜੀ, ਜਿਹੜਾ ਇਹ ਜਿਹੜਾ ਸੋਨੂ ਸੀਗਾ, ਇਹਦੀ ਇੱਕ Girlfriend ਸੀਗੀ ਤੇ ਇਹਨੂੰ ਸ਼ੱਕ ਹੋ ਗਿਆ ਵੀ ਜਿਹੜਾ ਦਲਾਵਰ ਮੁੰਡਾ ਸੀਗਾ ਉਹਦੇ ਨਾਲ ਵੀ ਉਹਦੀ ਫਰੈਂਡਸ਼ਿਪ ਹੈਗੀ ਆ। ਸੋ ਇਸੇ ਅ, ਅ, ਰੰਜਿਸ਼ ਦੇ ਤਹਿਤ ਵੀ ਕਿਤੇ ਮੇਰੀ ਜਿਹੜੀ Girlfriend ਆ ਉਹਦੀ ਇਹਦੇ ਨਾਲ ਵੀ ਅ, ਗੱਲਬਾਤ ਹੈਗੀ, ਉਸੇ ਚੱਕਰ ਦੇ ਵਿੱਚ ਇਹਨੇ ਉਹ ਦਿਲ 'ਚ ਖੁੰਦਕ ਰੱਖੀ ਤੇ ਉਹਨੂੰ ਕੱਲ੍ਹ ਕਤਲ ਕਰਤਾ। ਨਹੀਂ, ਫਿਲਹਾਲ ਨਸ਼ੇ ਵਾਲੀ ਕੋਈ ਇਹੋ ਜਿਹੀ ਗੱਲ ਸਮਝੇ ਅਜੇ ਤੱਕ ਸਮ ਸਮਝ ਨਹੀਂ ਆਈ। ਜੇ ਕੋਈ ਦੌਰਾਨੇ ਤਫਤੀਸ਼ ਸਾਹਮਣੇ ਆਈ ਤਾਂ ਜ਼ਰੂਰ ਤੁਹਾਨੂੰ ਦੱਸਾਂਗੇ ਜੀ। ਵਾਰਦਾਤ 'ਚ ਇਹਨਾਂ ਨੇ ਇੱਕ ਤਿੱਖੀ ਤੇਜ਼ ਧਾਰ ਜਿਹੜਾ ਚਾਕੂ ਸੀਗਾ ਉਹ ਬਰਾਮਦ ਹੋਇਆ। ਇਸ ਤੋਂ ਇਲਾਵਾ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ, ਇਹਨਾਂ ਤੋਂ ਇੱਕ ਸਕੂਟਰੀ ਵੀ ਬਰਾਮਦ ਹੋਈ ਹੈ ਜਿਹੜੀ ਇਹਨਾਂ ਨੇ ਪੰਚਕੂਲੇ ਤੋਂ ਚੋਰੀ ਕੀਤੀ ਸੀ। ਉਸੇ ਹੀ ਸਕੂਟਰੀ ਤੇ ਇਹਨਾਂ ਨੇ ਜਿਹੜੀ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ। ਹਾਂਜੀ, ਜੇ ਅ, ਜਿਹੜੇ ਦੋਨੋਂ ਦੋਸ਼ੀ ਨੇ ਇਹਨਾਂ ਦੀ ਫਿਲਹਾਲ ਤਾਂ ਜਿਹੜਾ ਜਿਵੇਂ ਤੁਹਾਨੂੰ ਦੱਸਿਆ ਜਿਵੇਂ ਪੰਜਾਬ ਦੇ ਵਿੱਚ ਤਾਂ ਕੋਈ ਐਫ ਆਈ ਆਰ ਦਰਜ ਨਹੀਂ, ਜਿਵੇਂ ਇੱਕ ਦਿੱਲੀ ਦਾ ਰਹਿਣ ਵਾਲਾ, ਇੱਕ ਪੰਚਕੂਲੇ ਦਾ। ਅਸੀਂ ਦੋਨਾਂ ਜਗ੍ਹਾ ਤੇ ਜਿਹੜੀ ਪੁਲਿਸ ਕੰਸਰਨਡ ਉਹਨਾਂ ਨਾਲ ਕੰਟੈਕਟ ਕਰ ਰਹੇ ਹਾਂ। ਜੇ ਸਾਨੂੰ ਕੋਈ ਹਿਸਟਰੀ ਸਾਹਮਣੇ ਆਈ ਤਾਂ ਮੈਂ ਤੁਹਾਨੂੰ ਦੁਬਾਰਾ ਦੱਸ ਦੂੰਗਾ। ਇਹ ਜਿਹੜਾ ਜਿਹੜਾ ਤਾਂ ਸ- ਅ, ਸ- ਸੋਨੂ ਸੀਗਾ, ਇਹ ਤਾਂ ਇੱਥੇ ਭਬਾਤ 'ਚ ਹੀ ਕਿਤੇ ਇੱਥੇ ਕੋਈ ਪਹਿਲਾਂ ਇਹਦੇ ਕੋਈ ਜਾਣਕਾਰ ਸੀਗੇ, ਉਹਨਾਂ ਦੇ ਘਰ ਛੁਪਦਾ ਰਿਹਾ ਅ, ਜਿੰਨਾ ਵੀ ਟਾਈਮ ਲੁਕਿਆ ਇਹ ਪੰਦਰਾਂ ਵੀਹ ਘੰਟੇ। ਤੇ ਜਿਹੜਾ ਦੂਸਰਾ ਸੀਗਾ ਆਪਣਾ ਅ, ਵਰੁਣ, ਇਹ ਇੱਕ ਵਾਰ ਇੱਥੋਂ ਚਲਾ ਗਿਆ ਸੀ, ਬਟ ਫਿਰ ਇੱਥੇ ਹੀ ਆ ਗਿਆ। ਦੋਨੋਂ ਨੂੰ ਅਸੀਂ ਇੱਥੇ ਬਲਟਾਣੇ ਦੇ ਏਰੀਏ 'ਚੋਂ ਹੀ ਗ੍ਰਿਫਤਾਰ ਕੀਤਾ ਹੈ। ਸ਼ੁਭਮ ਦੇ ਹਾਲਾਤ ਠੀਕ ਨੇ ਜੀ, ਆਊਟ ਆਫ ਡੇਂਜਰ ਆ ਉਹ, ਬਟ ਇੰਜਰੀ ਤਾਂ ਉਹਦੇ ਵੀ ਹੈਗੀ। ਜਿਹੜਾ ਦਲਾਵਰ ਸੀਗਾ ਜੀ, ਉਹ ਢਕੋਲੀ ਦਾ ਰਹਿਣ ਵਾਲਾ ਸੀਗਾ ਤੇ ਅ, ਜਿਸ ਦਿਨ ਦੀ ਇਹ ਵਾਰਦਾਤ ਆ ਉਸ ਦਿਨ ਤਕਰੀਬਨ ਉਹ ਡੇਢ ਵਜੇ ਜਿਹੜਾ ਦੋਨੇ ਦਲਾਵਰ ਤੇ ਜਿਹੜਾ ਸ਼ੁਭਮ ਦੂਸਰਾ ਮੁੰਡਾ ਸੀਗਾ, ਉਹ ਦੋਨੇ ਸਕੂਟਰੀ ਤੇ ਜਿਹੜੇ ਸਵਾਰ ਹੋ ਕੇ ਆਪਣੇ ਘਰ ਵੱਲ ਨੂੰ ਜਾ ਰਹੇ ਸੀਗੇ ਰਾਤ ਨੂੰ, ਤੇ ਇਹਨਾਂ ਕੁਦਰਤੀ ਇਹਨਾਂ ਦੀ ਨਿਗਾਹ ਪੈ ਗਈ ਸੋਨੂ ਦੀ, ਇਹਨਾਂ ਨੇ ਪਿੱਛੇ ਸਕੂਟਰੀ ਲਾ ਲਈ ਉਹਨਾਂ ਦੀ ਤੇ ਜਿਹੜੀਆਂ ਆਪਣਾ ਕਾਲਕਾ ਚੌਂਕ ਦੇ ਕੋਲੇ ਬੱਸ ਸਟੈਂਡ ਆ ਉੱਥੇ ਉਹਨੂੰ ਘੇਰ ਕੇ ਤੇ ਉਹਨੂੰ ਸਟੈਬ ਕਰਤਾ।